ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਰੋਡੇ ਦੇ ਵਿੱਚ।
ਡੇਢ ਸਾਲ ਦੀ ਕਿ ਨਹੀਂ?
ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਅੱਜ ਤੁਹਾਨੂੰ ਦੋ ਜਾਨਵਰਾਂ ਦੀ ਵੀਡੀਓ ਦਿਖਾਵਾਂਗੇ। ਤੁਸੀਂ ਵੀ ਜੇਕਰ ਇਸ ਤਰ੍ਹਾਂ ਦੀ ਵੀਡੀਓ ਬਣਵਾਉਣੀ ਚਾਹੁੰਦੇ ਆ ਤਾਂ ਸਾਡਾ ਦਿੱਤਾ ਹੋਇਆ ਸਕਰੀਨ ਦੇ ਉੱਤੇ ਨੰਬਰ ਆ ਚੁਰਾਸੀ ਦੋ ਸੱਤ ਸੱਤ ਪੰਜਾਹ ਸੱਤ ਦੋ ਚਾਰ, ਚੁਰਾਸੀ ਦੋ ਸੱਤ ਸੱਤ ਪੰਜਾਹ ਸੱਤ ਦੋ ਚਾਰ, ਬਾਹਠ ਅੱਠ ਸੈਂਤੀ ਸਤਾਈ ਨੌਂ ਇਕਵੰਜਾ। ਇਹਨਾਂ ਨੰਬਰਾਂ ਤੇ ਤੁਸੀਂ ਵੀਡੀਓ ਦੀ ਬੁਕਿੰਗ ਇੱਕ ਦਿਨ ਪਹਿਲਾਂ ਕਰਵਾ ਸਕਦੇ ਆ ਮਿੱਤਰੋ, ਤੇ ਤੁਸੀਂ ਵੀ ਆਪਣਾ ਜਾਨਵਰ ਚੰਗੀ ਕੀਮਤ ਦੇ ਉੱਤੇ ਵੇਚਣਾ ਚਾਹੁੰਦੇ ਆ। ਆਓ ਕਰਦੇ ਆ ਇਹਨਾਂ ਜਾਨਵਰਾਂ ਦੇ ਬਾਰੇ ਗੱਲ, ਜਿਹੜੇ ਜਾਨਵਰ ਅੱਜ ਤੁਹਾਨੂੰ ਦੋ ਦਿਖਾਉਣੇ ਆ। ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ ਵਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ।
ਸੇਤਾ ਦੇ ਪਰਿਵਾਰ ਬਾਈ? ਵੱਡੀ ਝੋਟੀ ਵੇਖੀ ਫਿਰ ਤੇ ਨਿੱਕੀ ਡੱਕ ਗਿਆ ਹੈ।
ਹਾਂ, ਵੱਡੀ ਬੈਗ ਜੀ ਉਹਦੇ ਨਿੱਕੇ ਡਾ ਗਈ ਉਹ ਸਾਈ ਪਾਤੇ।
ਠੀਕ ਹੈ ਬਈ, ਫੋੜਾ ਮਾਰਦੀ ਬਈ ਮੜਾ। ਅੱਛਾ ਬਈ, ਵੱਡੀ ਝੋਟੀ ਆ ਜਿਹੜੀ, ਇਹ ਕਿੰਨੇ ਚਿਰ ਦੀ ਆ ਬਈ?
ਇਹ ਡੇਢ ਸਾਲ ਦੀ ਜੀ ਸਰ।
ਡੇਢ ਸਾਲ ਦੀ ਆ ਹੈ। ਕੱਟੀ ਖੀਰੀ ਹੋਈ ਹੈ ਫਿਰ ਅਜੇ?
ਹਾਂ, ਖੀਰੀ ਹੈ ਜੀ।
ਬੜੇ ਬਿਊਟੀ ਬਾਡੀ ਕਮਾਲ ਆ ਹਨਾ, ਖੜਨੀ ਖੁੜਨੀ ਕਰਮ ਵਾਲੀ ਦੀ ਚੰਗੀ ਆ ਹਨਾ, ਲੋਲੀ ਪੋਲੀ ਆ ਹਨਾ।
ਹਾਂਜੀ ਹਾਂਜੀ। ਹੂੰ ਹੂੰ
ਤੋਰੀ ਬਾਈ ਇਹਨੂੰ ਖੋਲੀ ਮਾੜਾ ਜਿਹਾ ਯਾਰ, ਖੋਲੂ ਕੋਣ ਕਿਹੜਾ ਚੋਬਰ ਇਹਨੂੰ। ਹਾਂ ਅੱਛਾ, ਡੇਢ ਸਾਲ ਦੀ ਦੰਦੋ ਖੀਰੀ ਆ। ਕੋਈ ਰਿਕਾਰਡ ਸੀਮਨ ਦਾ ਮਿਲਿਆ ਵੀਰੇ ਕਿ ਨਹੀਂ ਮਿਲਿਆ ਆਪਾਂ ਨੂੰ?
ਹਾਂ, ਦੰਦੋ ਖੀਰ। ਨਹੀਂ ਮਿਲਿਆ ਨਹੀਂ ਇਹ।
ਠੀਕ ਹੈ ਜੀ, ਕੋਈ ਤਸਿਆ ਨਹੀਂ ਗੱਲ ਬਾਈ।
ਹਾਂਜੀ, ਨਾਭੇ ਵਾਲਾ ਦਾ ਕਹਿੰਦੇ ਸੀਗੇ ਜੀ।
ਠੀਕ ਹੈ, ਨਾਭੇ ਦਾ।
ਸਹੀ ਤਾਂ।
ਠੀਕ ਆ। ਅੱਛਾ ਵੀ ਮੰਨ ਲਓ ਨਾਭੇ ਦੇ ਸਰਕਾਰੀ ਸੀਮਨ ਦਾ ਹੈ। ਠੀਕ ਆ ਬਾਈ। ਅੱਛਾ ਬਈ, ਕੱਟੀ ਦੀ ਬਿਊਟੀ ਬੜੀ ਕਮਾਲ ਆ ਹਨਾ। ਹੂੰ, ਲੋਲੀ ਪੋਲੀ ਬਾਹਲੀ ਆ, ਛੇ ਕੁ ਮਹੀਨੇ ਦੀ ਝੋਟੀ ਰਲ ਜੂਗੀ, ਸਾਂਭ ਲਿਆ ਕੋ ਟਿਕਾ ਕੇ।
ਹਾਂਜੀ, ਬਹੁਤ ਵਧੀਆ। ਹਾਂ, ਪੂਰੇ ਵਧੀਆ ਜੀ।
ਹੂੰ, ਵਜਨ ਵਾਲੀ ਆ, ਗੋਲਾ ਨਿੱਗਰ ਆ।
ਛੇ ਤੋਂ ਪਹਿਲਾਂ ਹੀ ਹੋ ਜੂਗੀ ਜੀ ਇਹ।
ਹੂੰ, ਜਾਨ ਵਾਲੀ ਆ।
ਹਲਾ
ਕੱਟ ਕੁੱਟ ਪੁੱਤ ਦਿਖਾਈ ਜਾਂਦਾ ਟੇਢਾ, ਪੂਰਾ ਕਮਾਲ ਆ। ਲੈ ਵੀ ਖਿਲਾਰ ਲਾ ਬਾਈ, ਐ ਨੂੰ ਮੂੰਹ ਕਰ ਰਹਿੰਦਾ, ਮੂੰਹ ਵਿਖਾਉਣ ਵਾਲਾ ਵਾ ਮੂੰਹ।
ਖਲਿਆਰ ਲਾ, ਖਲਿਆਰ ਇਹ ਬਾਈ, ਮੂੰਹ ਖਲਿਆਰ, ਮੂੰਹ ਬਰਾਬਰ ਆ ਉਹਦੇ ਇੱਥੇ।
ਹਾਂ ਇੱਥੇ ਖਿਲਾਰ ਵੇ, ਹੁਣ ਵਿਖਾ ਮੂੰਹ ਹੁੰਦਾ। ਅੱਖਾਂ ਉੱਖਾਂ ਦੋਵਾਂ ਦਾ ਐਂ ਤਸੱਲੀ ਕਰਾ ਦੇ ਰੂਹ ਨਾਲ ਕਰਾ ਦੀ। ਮੂਹਰਲੇ ਪੈਰਾਂ ਦੇ ਨਿਸ਼ਾਨ ਜਿਹੜੇ ਆ ਉਹ ਕਵਰ ਕਰਦੀ ਜਿਹੜੇ ਹੈਗੇ ਜਿੰਨੇ ਕੁ, ਠੀਕ ਆ। ਤੇ ਇਹ ਹੈਗੀ ਮਿੱਤਰੋ ਕੱਟੀ ਪਹਿਲੇ ਨੰਬਰ ਤੇ ਜਿਹੜੀ ਡੇਢ ਸਾਲ ਦੀ ਵਿਖਾਈ। ਰੇਟ ਪਾਈ ਜਾਂਦਾ ਦੇਣ ਲੈਣ ਵਾਲਾ ਕਾਟੇ ਬਾਟੇ ਠਾਹ ਠੜੱਪਾ ਕਿੰਨਾ ਕਿੰਨਾ ਕਰਦੀ ਹੈ?
ਇਹਦਾ ਪੰਜਾਹ ਹਜ਼ਾਰ ਰੁਪਈਆ ਜੀ। ਬਸ ਮਾਣ ਤਾਨ ਕਰ ਦਾਂਗੇ, ਉਣੰਜਾ ਕਰ ਦਿਓ ਜੀ।
ਠੀਕ ਆ ਬਾਈ।
ਹੂੰ
ਲੈ ਵੀ ਮਿੱਤਰੋ ਝੋਲੀ ਝਾਲੀ ਵੇਖ ਲਓ ਇਹਦੀ, ਨੰਜਾ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਆ, ਨੰਜਾ ਦੀ ਮਿਲ ਜੂ। ਹੁਣ ਇਹ ਨਾ ਕਿਹਾ ਜੇ ਵੀ ਸੱਤਰ ਦੀ ਮੈਂ ਆ ਜੂਗੀ ਬਈ, ਮੈਂ ਮੈਂ ਨੇ ਮੈਂ ਰਹਿਣਾ, ਝੋਟੀ ਨੇ ਝੋਟੀ ਰਹਿਣਾ, ਇਹ ਤੋਂ ਬਾਅਦ ਨਹੀਂ ਮੈਂ ਕੁਝ ਕਹਿਣਾ ਬਾਈ। ਦੋ ਨੰਬਰ ਤੇ ਕੱਟੀ ਜਿਹੜੀ ਨਿੱਕੀ ਬੱਚਾ ਬਾਈ, ਉਹ ਕਿੰਨੇ ਚਿਰ ਦਾ ਬਾਈ?
ਅੱਠਾਂ ਮਹੀਨਿਆਂ ਦਾ ਜੀ ਉਹ।
ਉਹ ਅੱਠਾਂ ਮਹੀਨਿਆਂ ਦਾ ਹੈ ਬੱਚਾ। ਠੀਕ ਆ ਬਾਈ, ਬੱਚਾ ਕਮਾਲ ਆ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹੂੰ, ਬੱਚਾ ਵੀ ਚੰਗਾ ਯਾਰ ਤੇਰਾ, ਲੋਲਾ ਪੋਲਾ ਹਜੇ ਦੁੱਧ ਦਾ ਪਲਿਆ ਹੀ ਆ ਹਨਾ।
ਹਾਂ, ਪਲਿਆ ਜੀ ਇਹਦਾ।
ਹੂੰ, ਅੱਛਾ ਰੇਟ ਬਾਈ ਇਹਦਾ?
ਇਹਦਾ ਤੇਈ ਹਜ਼ਾਰ ਰੁਪਈਆ ਜੀ।
ਤੇਈ ਹਜ਼ਾਰ ਰੁਪਏ ਮਾਨਤਾ ਨਾਲ ਜਸ ਤੈਨੂੰ ਕਾਟੇ ਬਾਟੇ
ਬਸ ਮਾਣ ਤਾਨ ਕਰ ਦਾਂਗੇ ਬਸ ਇਹ ਚੋਂ।
ਕਿੰਨੇ ਦਾ ਦੇ ਦਈਏ ਬਾਈ?
ਬਸ ਬਾਈ ਦਾ ਕਰ ਦਾਂਗੇ ਜੀ।
ਬਾਈ ਦਾ ਵੀਹ ਦਾ ਨਾ ਦੇ ਦਈਏ?
ਹਾਂਜੀ, ਵੀਹ ਦਾ ਬਾਹਲਾ ਪੈ ਜੂਗਾ ਫਰਕ।
ਹਾਂ ਦੇ ਦੇ, ਮੈਂ ਤਾਂ ਜਾਣਦੇ ਜਿਹਦਾ ਬਣਦੀ ਦਿਹਾੜੀ।
ਨਹੀਂ, ਕਰ ਦਾਂਗੇ ਮਾਣ ਤਾਨ ਉਹਨਾਂ ਨਾਲ, ਕੋਈ ਨਹੀਂ।
ਠੀਕ ਆ ਬਾਈ। ਲੈ ਵੀ ਮਿੱਤਰੋ ਬੱਚਾ ਚੰਗਾ ਹਨਾ ਬਾਈ। ਹੂੰ, ਤੋਰਦੇ ਬਾਈ ਇਹਨੂੰ ਵੀ, ਇਹਨੂੰ ਵੀ ਤੋਰਦੇ, ਇਹਨੂੰ ਵੀ ਬੰਨ੍ਹ ਦੇ ਟਿਕਾਣੇ ਤੇ ਉੱਥੇ ਹੀ ਕੋਈ ਨਾ।
ਹਾਂਜੀ ਹਾਂਜੀ।
ਅੱਛਾ ਰੇਟ ਇਹਦਾ ਫਿਰ ਹੁਣ ਕਰਤਾ ਆਪਾਂ ਹਨਾ।
ਹਾਂ, ਇਹ ਅੱਠਾਂ ਮਹੀਨਿਆਂ ਦਾ ਜੀ ਇਹ।
ਉਮਰ ਕਿੰਨੀ ਕੁ ਹੋਊਗੀ? ਸੱਤ ਛੇ ਪੰਜ ਚਾਰ, ਅੱਠਾਂ ਮਹੀਨਿਆਂ ਦਾ ਬੱਚਾ। ਠੀਕ ਹੈ ਬਾਈ, ਓਕੇ। ਠੀਕ, ਲੈ ਵੀ ਅੱਠਾਂ ਮਹੀਨਿਆਂ ਦਾ ਬੱਚਾ ਹੈ, ਬਿਊਟੀ ਬਾਡੀ ਵੱਲੋਂ ਕੋਕੇ ਜੜੀ ਫਿਰਦਾ ਕਰਮ ਵਾਲਾ। ਵੱਡੇ ਹੋ ਕੇ ਕੱਟੀ ਬਣੀ ਬੜੀ ਟੌਪ ਹਨਾ।
ਬਹੁਤ ਵਧੀਆ ਜੀ।
ਹੂੰ, ਕਿਉਂਕਿ ਕੱਟੀ ਚੰਗੀ ਬਹੁਤ ਆ ਬਾਈ।
ਸਰੀ ਹੂੰ ਪਿੱਠ ਪੁੜੇ ਦੀ ਬਹੁਤ ਚੰਗੀ ਹੈ।
ਹੂੰ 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 ਲੈ ਵੀ ਮਿੱਤਰੋ ਇਹ ਬਾਈ ਦੇ ਜਾਨਵਰ ਸੀ ਪਿੰਡ ਰੋਡੇ ਜ਼ਿਲ੍ਹਾ ਮੋਗਾ।